ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਵੈਦਰ ਅਪਡੇਟਸ ਤੁਹਾਡੇ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ। ਅੱਜ ਦੁਪਹਿਰ ਤੋਂ ਸ਼ਾਮ ਦਾ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਕਿਉਂਕਿ ਮੀਂਹ ਦੀ ਗਤੀਵਿਧੀਆਂ ਦੋ ਦੇਖਣ ਨੂੰ ਮਿਲ ਰਹੀਆਂ ਸਨ ਪੰਜਾਬ ਦੇ ਵਿੱਚ ਤੀਹ, ਇਕੱਤੀ ਅਤੇ ਪਹਿਲੀ ਤਰੀਕ ਨੂੰ, ਤਾਂ ਅੱਜ ਤੀਹ ਤਰੀਕ ਦੇ ਵਿਚਕਾਰ ਉਸ ਦਾ ਕੋਈ ਬਹੁਤ ਵੱਡਾ ਅਸਰ ਫਿਲਹਾਲ ਬਣਦਾ ਹੋਇਆ ਦਿਖਾਈ ਨਹੀਂ ਦੇ ਰਿਹਾ। ਤਾਜ਼ਾ ਸੈਟਲਾਈਟ ਇਮੇਜ ਤੋਂ ਕਲੀਅਰ ਹੋ ਰਿਹਾ ਕਿ ਪੰਜਾਬ ਦੇ ਬਹੁਤੇ ਹਿੱਸਿਆਂ ਵਿੱਚ ਬੱਦਲਵਾਈ ਸਿਸਟਮ ਹੁਣ ਕਿਤੇ ਨਾ ਕਿਤੇ ਖਤਮ ਦਿਖਾਈ ਦੇ ਰਿਹਾ। ਅੱਜ ਦੁਪਹਿਰ ਦੇ ਸਮੇਂ ਕੋਈ ਵੱਡਾ ਬਦਲ ਬੱਦਲੀ ਸਿਸਟਮ ਦਿਖਾਈ ਨਹੀਂ ਦੇ ਰਿਹਾ। ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਕਮੈਂਟ ਕਰਕੇ ਦੱਸ ਦਿਓ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਸਬਸਕ੍ਰਾਈਬ ਵੀ ਕਰ ਦਿਓ। ਇਸ ਬੱਦਲੀ ਸਿਸਟਮ ਜੋ ਕੱਲ੍ਹ ਤੋਂ ਲਗਾਤਾਰ ਬੱਦਲਵਾਈ ਬਣ ਰਹੀ ਸੀ, ਉਹ ਕਿਤੇ ਨਾ ਕਿਤੇ ਹੁਣ ਪਹਾੜੀ ਖੇਤਰਾਂ ਵੱਲ ਜਾ ਚੁੱਕੀ ਹੈ। ਇਸ ਦੇ ਪਿੱਛੇ ਮੇਨ ਜਿਹੜਾ ਹੈ ਉਹ ਚੱਕਰਵਾਤੀ ਹਵਾ ਦਾ ਦੇਖਣ ਨੂੰ ਮਿਲ ਰਿਹਾ ਮੇਨ, ਕਿਉਂਕਿ ਹੁਣ ਹਵਾ ਜਿਹੜੀ ਚੱਕਰ ਚੱਕਰਵਾਤੀ ਹਵਾ ਚੱਲ ਰਹੀ ਹੈ, ਤਾਂ ਪੂਰਬ ਦਿਸ਼ਾ ਤੋਂ ਅਤੇ ਪੱਛਮ ਦਿਸ਼ਾ ਤੋਂ ਲਗਾਤਾਰ ਹਵਾ ਚੱਲਣ ਦੇ ਕਾਰਨ ਇਹ ਕਿਤੇ ਨਾ ਕਿਤੇ ਸਿਸਟਮ ਅੱਗੇ ਧੱਕ ਚੁੱਕਿਆ, ਪਹਾੜੀ ਖੇਤਰਾਂ ਵੱਲ ਜਾ ਚੁੱਕਿਆ, ਜਿਸ ਦਾ ਅਸਰ ਪੰਜਾਬ ਦੇ ਉੱਪਰ ਅੱਜ ਘਟਦਾ ਹੋਇਆ ਦਿਖਾਈ ਦੇ ਰਿਹਾ ਹੈ। ਪਰ ਤਾਜ਼ਾ ਮੌਸਮ ਵਿਭਾਗ ਦੇ ਅਲਰਟ ਦੇ ਮੁਤਾਬਕ ਇਕੱਤੀ ਤਰੀਕ ਸ਼ਾਮ ਤੋਂ ਇਹ ਸਿਸਟਮ ਫੇਰ ਪੰਜਾਬ ਵੱਲ ਕੂਚ ਕਰ ਰਹੇ ਨੇ, ਜਿਨ੍ਹਾਂ ਦਾ ਅਸਰ ਇੱਕ ਤਰੀਕ ਅੱਧ ਰਾਤ ਤੋਂ ਕਹਿ ਲਈਏ ਜਾਂ ਸਵੇਰ ਤੋਂ ਕਹਿ ਲਈਏ ਦੇਖਣ ਨੂੰ ਮਿਲੇਗਾ। ਫਿਲਹਾਲ ਆਉਂਦੇ ਚਾਰ ਪੰਜ ਘੰਟੇ ਦੀ ਗੱਲ ਕਰੀ ਜਾਵੇ ਤਾਂ ਮੀਂਹ ਦੀ ਸੰਭਾਵਨਾ ਫਿਲਹਾਲ ਨਾ ਮਾਤਰ ਦੇ ਬਰਾਬਰ ਹੈ, ਕੋਈ ਵੱਡੀ ਹਲਚਲ ਨਹੀਂ ਹੈ। ਤਾਪਮਾਨ ਥੋੜ੍ਹੇ ਬਹੁਤੇ ਠੀਕ ਠਾਕ ਮਾਹੌਲ ਦੇ ਬਣੇ ਹੋਏ ਨੇ, ਇੰਨਾ ਜ਼ਿਆਦਾ ਤਾਪਮਾਨ ਨਹੀਂ ਵਧਿਆ ਜਿੰਨਾ ਕਿ ਬੀਤੇ ਦਿਨਾਂ ਤੋਂ ਵਧ ਰਿਹਾ ਸੀ। ਤਾਪਮਾਨ ਹਜੇ ਵੀਹ ਡਿਗਰੀ ਦੇ ਨੇੜੇ ਤੇੜੇ ਹੀ ਬਣੇ ਹੋਏ ਨੇ। ਬਾਕੀ ਸ਼ਾਮ ਨੂੰ ਥੋੜ੍ਹੀ ਬਹੁਤੀ ਠੰਡ ਦੀ ਉਮੀਦ ਅੱਜ ਕੀਤੀ ਜਾ ਰਹੀ ਹੈ, ਕਿਉਂਕਿ ਜਿਸ ਤਰੀਕੇ ਨਾਲ ਹਵਾ ਦਾ ਰੁੱਖ ਬਦਲਿਆ ਤਾਂ ਠੰਡ ਦੇ ਹਾਲਾਤ ਥੋੜ੍ਹੇ ਬਹੁਤੇ ਇੱਕ ਅੱਧਾ ਡਿਗਰੀ ਤਾਪਮਾਨ ਗਿਰ ਸਕਦਾ ਹੈ। ਬਾਕੀ ਕੋਈ ਵੱਡੀ ਅਪਡੇਟ ਮੀਂਹ ਦੀ ਫਿਲਹਾਲ ਸੰਭਾਵਨਾ ਬਣਦੀ ਹੋਈ ਦਿਖਾਈ ਨਹੀਂ ਦੇ ਰਹੀ। ਇਹ ਸੀ ਜੀ ਅਪਡੇਟ ਅੱਜ ਦੁਪਹਿਰ ਤੋਂ ਸ਼ਾਮ ਦੇ ਮੌਸਮ ਦੀ। ਬਾਕੀ ਰਾਤ ਦੀ ਜਾਣਕਾਰੀ ਲੈ ਕੇ ਜਲਦ ਹਾਜ਼ਰ ਹੁੰਦੇ ਆ, ਬਣੇ ਰਹੋ ਚੈਨਲ ਵੈਦਰ ਅਪਡੇਟਸ ਟੁਡੇ ਦੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।